ਹਾਂਜੀ, ਕਿਵੇਂ ਤੁਸੀਂ ਸਾਰੇ? ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਤੇ। ਸੋ ਅੱਜ ਆਪਾਂ ਪ੍ਰੈਸ ਰਿਪੋਰਟ ਅਤੇ ਸਾਹਿਤ ਰੂਪ, ਠੀਕ ਹੈ, ਡਾਇਰੀ, ਸੰਸਮਰਨ, ਲਲਿਤ ਨਿਬੰਧ, ਨਿਬੰਧ, ਹੈ ਨਾ, ਸੋ ਇਹ ਸਾਰੇ ਜਿਹੜੇ ਨੇ ਆਪਾਂ ਸ਼ਾਰਟ ਪ੍ਰਸ਼ਨ ਉੱਤਰ ਕਰਾਂਗੇ। ਇਸ ਤੋਂ ਪਹਿਲਾਂ ਲੌਂਗ ਕੁਐਸਚਨ ਆਲਰੇਡੀ ਮੇਰੇ ਚੈਨਲ ਦੇ ਉੱਤੇ ਅਵੇਲੇਬਲ ਨੇ। ਹੋਰ ਸਬਜੈਕਟਸ ਦੀਆਂ ਵੀਡੀਓ ਸੀਰੀਜ਼ ਵੀ ਮੇਰੇ ਚੈਨਲ ਤੇ ਹੈਗੀਆਂ ਨੇ, ਚੈੱਕ ਆਊਟ ਜ਼ਰੂਰ ਕਰਿਓ। ਇਹ ਮੇਰੇ ਆਪਦੇ ਤਿਆਰ ਕੀਤੇ ਹੋਏ ਨੋਟਸ ਨੇ, ਠੀਕ ਹੈ, ਬਹੁਤ ਈਜ਼ੀ ਵੇ ਦੇ ਨਾਲ ਮੇਨ ਮੇਨ ਕੁਐਸਚਨਸ ਹੀ ਮੈਂ ਸਮਝਾਵਾਂਗੀ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਪ੍ਰੈਸ ਰਿਪੋਰਟ ਕੀ ਹੁੰਦੀ ਹੈ? ਹੁਣ ਦੇਖੋ, ਪ੍ਰੈਸ ਰਿਪੋਰਟ ਕਿੰਨੀ ਪ੍ਰਕਾਰ ਦੀ ਹੁੰਦੀ ਹੈ, ਇਸ ਦੀ ਪਰਿਭਾਸ਼ਾ। ਤਾਂ ਪ੍ਰੈਸ ਰਿਪੋਰਟ ਦਾ ਸੰਬੰਧ ਪੱਤਰਕਾਰੀ ਨਾਲ ਹੁੰਦਾ ਹੈ ਤੇ ਇਸ ਦੇ ਵਿੱਚ ਕੀ ਸ਼ਾਮਿਲ ਹੁੰਦਾ ਹੈ? ਸਮਾਜ ਦੇ ਤਤਕਾਲੀਨ ਮੁੱਦੇ, ਮਤਲਬ ਕਰੰਟ ਟੌਪਿਕਸ, ਪ੍ਰਸਥਿਤੀਆਂ, ਆਫਤਾਂ ਤੋਂ ਲੋਕਾਂ ਨੂੰ ਤੁਰੰਤ ਸੂਚਿਤ ਕਰਨ ਦਾ ਜਿਹੜਾ ਹੈ ਇਹ ਪ੍ਰੈਸ ਰਿਪੋਰਟ ਕੰਮ ਕਰਦੇ ਹੈ ਅੱਜ ਦੇ ਸਮੇਂ ਦੇ ਵਿੱਚ, ਠੀਕ ਹੈ। ਪ੍ਰੈਸ ਰਿਪੋਰਟ ਲਿਖਣ ਲਈ ਪੱਤਰਕਾਰੀ ਲਈ ਜਿਹੜਾ ਹੈਗਾ ਡਿਜੀਟਲ ਯੰਤਰਾਂ ਦੀ ਜਿਹੜੀ ਹੈ ਵਰਤੋਂ ਕੀਤੀ ਜਾਂਦੀ ਹੈ, ਤਾਂ ਕਿ ਜਿਹੜੀ ਖਬਰਾਂ ਨੇ ਉਹ ਸੰਸਾਰ ਦੇ ਕਰੋੜਾਂ ਲੋਕਾਂ ਤੱਕ ਪਹੁੰਚ ਜਾਣ। ਪੱਤਰਕਾਰੀ ਦੇ ਦੁਆਰਾ ਤਤਕਾਲੀਨ ਯਾਨੀ ਕਿ ਕਰੰਟ ਦਿਲਚਸਪੀ ਵਾਲੇ ਜਿੰਨੇ ਵੀ ਖਬਰ ਨੇ, ਮੁੱਦੇ ਨੇ, ਇਹਨਾਂ ਦੀ ਜਾਣਕਾਰੀ ਇਕੱਠੀ ਕੀਤੀ ਜਾਂਦੀ ਹੈ, ਸੰਪਾਦਨ ਕੀਤਾ ਜਾਂਦਾ, ਪ੍ਰਕਾਸ਼ਿਤ ਕੀਤਾ ਜਾਂਦਾ ਅਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਦੁਨੀਆ ਦੇ ਵਿੱਚ ਜਿਹੜਾ ਹੈ ਵਸਦੇ ਲੋਕਾਂ ਤੱਕ ਇਸ ਨੂੰ ਪ੍ਰਸਕਾ ਪ੍ਰਸਾਰਿਤ ਯਾਨੀ ਕਿ ਟੈਲੀਕਾਸਟ ਕੀਤਾ ਜਾਂਦਾ। ਇਸ ਨੂੰ ਪ੍ਰੈਸ ਰਿਪੋਰਟ ਜਾਂ ਪ੍ਰੈਸ ਰਿਪੋਰਟਿੰਗ ਜਾਂ ਫਿਰ ਖਬਰ ਕਿਹਾ ਜਾਂਦਾ ਹੈ ਅਤੇ ਪੱਤਰਕਾਰੀ ਦਾ ਸਭ ਤੋਂ ਮੇਨ ਪ੍ਰਮੁੱਖ ਮੁੱਢਲਾ ਅੰਗ ਪ੍ਰੈਸ ਰਿਪੋਰਟ ਹੁੰਦਾ, ਠੀਕ ਹੈ। ਤਾਂ ਹੁਣ ਦੇਖੋ, ਪ੍ਰੈਸ ਰਿਪੋਰਟ ਕਿਸ ਦੇ ਰਿਲੇਟਡ ਚੱਲ ਰਹੀ ਹੈ? ਪਹਿਲਗਾਮ ਜਿਹੜਾ ਅਟੈਕ ਹੋਇਆ, ਉਸ ਦੇ ਰਿਲੇਟਡ ਚੱਲ ਰਹੀ ਹੈ, ਠੀਕ ਹੈ, ਜੰਗ ਦੀਆਂ ਤਿਆਰੀਆਂ, ਠੀਕ ਹੈ, ਬਹੁਤ ਸਾਰੀਆਂ ਹੋਰ ਕਰੰਟ ਟੌਪਿਕਸ ਵੀ ਚੱਲ ਰਹੇ ਆ। ਤਾਂ ਤੁਸੀਂ ਇੰਸਟਾਗ੍ਰਾਮ ਤੇ ਦੇਖੋਗੇ, ਜਿਹੜੀ ਨੇਹਾ ਲੜਕੀ ਮਾਰੀ ਹੈ, ਠੀਕ ਹੈ, ਉਸ ਦੇ ਰਿਗਾਰਡਿੰਗ ਪ੍ਰੈਸ ਰਿਪੋਰਟਸ ਚੱਲ ਰਹੀਆਂ ਨੇ, ਹੈ ਨਾ। ਸੋ ਪ੍ਰੈਸ ਰਿਪੋਰਟ ਮੇਨਲੀ ਚਾਰ ਕਿਸਮਾਂ ਦੀ ਹੁੰਦੀ ਹੈ। ਸਿੱਧੀ ਤੇ ਸਪਸ਼ਟ ਹੁੰਦੀ ਹੈ, ਵਿਆਖਿਆਤਮਕ ਰਿਪੋਰਟ ਹੁੰਦੀ ਹੈ, ਖੋਜੀ ਰਿਪੋਰਟ ਹੁੰਦੀ ਹੈ, ਡੂੰਘੀ ਰਿਪੋਰਟ ਹੁੰਦੀ ਹੈ। ਤਾਂ ਪ੍ਰੈਸ ਰਿਪੋਰਟ ਕੀ ਹੁੰਦੀ ਹੈ? ਇੱਕ ਤਤਕਾਲੀਨ ਦਿਲਚਸਪੀ ਵਾਲੀ ਖਬਰ ਤੱਤਾਂ ਨਾਲ ਭਰਪੂਰ ਜਾਣਕਾਰੀ ਇਕੱਠਾ ਕਰਕੇ, ਸੰਪਾਦਿਤ ਕਰਕੇ, ਬਾਅਦ 'ਚ ਪ੍ਰਕਾਸ਼ਿਤ ਕਰਕੇ, ਪ੍ਰਸਾਰਿਤ ਕਰਕੇ ਲੋਕਾਂ ਤੱਕ ਪਹੁੰਚਾਈ ਜਾਣ ਵਾਲੀ ਇੱਕ ਜਾਣਕਾਰੀ ਹੁੰਦੀ ਹੈ। ਸਿੱਧੀ, ਹੁਣ ਦੇਖੋ, ਜਿੰਨੇ ਵੀ ਆਪਾਂ ਇਸਦੇ ਪ੍ਰਕਾਰ ਕਰੇ ਨੇ, ਠੀਕ ਹੈ, ਸਿੱਧੀ ਅਤੇ ਸਪਸ਼ਟ ਪ੍ਰੈਸ ਰਿਪੋਰਟ ਕੀ ਹੁੰਦੀ ਹੈ, ਵਿਆਖਿਆਤਮਕ ਪ੍ਰੈਸ ਰਿਪੋਰਟ ਕੀ ਹੁੰਦੀ ਹੈ, ਖੋਜੀ ਪ੍ਰੈਸ ਰਿਪੋਰਟ ਕੀ ਹੁੰਦੀ ਹੈ, ਡੂੰਘੀ ਪ੍ਰੈਸ ਰਿਪੋਰਟ ਕੀ ਹੁੰਦੀ ਹੈ, ਠੀਕ ਹੈ। ਸੋ ਅੱਗੇ ਆਪਾਂ ਇਹਨੂੰ ਕਲਾਸੀਫਿਕੇਸ਼ਨ ਇਹਦੀ ਕਰੀ ਹੈ ਤੇ ਉਸ ਦੇ ਅਕੋਰਡਿੰਗ ਆਪਾਂ ਇਸ ਦਾ ਮਤਲਬ ਵੀ ਸਮਝਾਂਗੇ। ਸਿੱਧੀ ਜਾਂ ਪ੍ਰੈਸ ਸਿੱਧੀ ਜਾਂ ਸਪਸ਼ਟ ਪ੍ਰੈਸ ਰਿਪੋਰਟ ਕਿਹੜੀ ਹੁੰਦੀ ਹੈ? ਤਾਂ ਸਿੱਧੀ ਜਿਹੜੀ ਬਿਲਕੁਲ ਟੂ the point ਹੁੰਦੀ ਹੈ, ਸਪਸ਼ਟ ਜਾਣਕਾਰੀ ਵਾਲੀ ਹੁੰਦੀ ਹੈ, ਤੱਥਾਂ ਨੂੰ ਬਿਲਕੁਲ ਸਿੱਧੇ ਰੂਪ 'ਚ ਪੇਸ਼ ਕੀਤਾ ਜਾਂਦਾ, ਨਾ ਕਿ ਕੋਈ ਤੋੜ ਮਰੋੜ ਕੇ, ਠੀਕ ਹੈ। ਇਸ ਦੇ ਵਿੱਚ ਕੋਈ ਵੀ ਟਿੱਪਣੀ ਨਹੀਂ ਕੀਤੀ ਜਾਂਦੀ, ਜਿਵੇਂ ਖਬਰ ਹੈਗੀ ਆ ਉਵੇਂ ਡਾਇਰੈਕਟ ਪੇਸ਼ ਕੀਤੀ ਜਾਂਦੀ ਹੈ, ਬਿਨਾਂ ਜੋੜੇ ਤੋੜੇ ਮਰੋੜੇ, ਠੀਕ ਹੈ। ਸੋ ਇਸ ਦੇ ਵਿੱਚ ਕੋਈ ਵੀ ਖੋਜ ਪੜਤਾਲ ਨਹੀਂ ਕੀਤੀ ਜਾਂਦੀ, ਨਾ ਹੀ ਕੋਈ ਵਿਆਖਿਆ ਕੀਤੀ ਜਾਂਦੀ ਹੈ। ਇਹ ਪ੍ਰੈਸ ਰਿਪੋਰਟ ਜਮਾਂ ਹੀ ਸਿੱਧੀ ਸਪਸ਼ਟ ਹੁੰਦੀ ਹੈ। ਜਿਵੇਂ ਕਿ ਪੰਦਰਾਂ ਅਗਸਤ ਸੁਤੰਤਰਤਾ ਦਿਵਸ ਦੀ ਛੁੱਟੀ ਹੋਣ ਕਰਕੇ ਪੰਜਾਬੀ ਟ੍ਰਿਬਿਊਨ ਦਫ਼ਤਰ ਬੰਦ ਰਹੇਗਾ, ਤਾਂ ਬਿਲਕੁਲ ਸਿੱਧੀ ਰਿਪੋਰਟ ਹੈ, ਠੀਕ ਹੈ, ਟੂ the point report ਹੈ, ਇਹਦੇ ਵਿੱਚ ਕੋਈ ਜੋੜ ਤੋੜ ਮਰੋੜ ਕੇ ਚੀਜ਼ ਪੇਸ਼ ਨਹੀਂ ਕੀਤੀ ਜਾਂਦੀ। ਵਿਆਖਿਆਤਮਕ ਪ੍ਰੈਸ ਰਿਪੋਰਟ ਕਿਹੜੀ ਹੁੰਦੀ ਹੈ? ਜਿਸ ਦੇ ਵਿੱਚ ਸਿੱਧੀਆਂ ਸਪਸ਼ਟ ਖਬਰਾਂ ਜਿਹੜੀਆਂ ਹੈ ਉਹ ਤਾਂ ਹੁੰਦੀਆਂ ਹੀ ਹੁੰਦੀਆਂ ਨੇ, ਲੇਕਿਨ ਉਹ ਘੱਟ ਮਾਤਰਾ 'ਚ ਹੁੰਦੀਆਂ ਨੇ, ਇਹਦੇ ਵਿੱਚ ਕੀ ਹੁੰਦਾ? ਵਿਆਖਿਆ, ਠੀਕ ਹੈ। ਜਿਵੇਂ ਕੋਈ ਕੇਸ ਹੋ ਗਿਆ, ਉਸ ਦੀ ਰਿਪੋਰਟ, ਜਿਵੇਂ ਕਿਸਾਨ ਆਤਮ ਹੱਤਿਆ ਕਿਉਂ ਕਰ ਰਹੇ ਨੇ, ਇਸ ਸੰਬੰਧੀ ਜਿਹੜੀ ਪ੍ਰੈਸ ਰਿਪੋਰਟ ਆ, ਇਹਦੇ ਵਿੱਚ ਵਿਆਖਿਆ ਦਿੱਤੀ ਜਾਂਦੀ ਹੈ। ਵਿਆਖਿਆ ਵੇਰਵਿਆਂ ਦੀ ਜ਼ਰੂਰਤ ਪੈਂਦੀ ਹੈ। ਇਹ ਦੇਖਿਆ ਜਾਂਦਾ ਹੈ ਕਿ ਇਸ ਰਿਪੋਰਟ ਦੇ ਇਸ ਚੀਜ਼ ਪਿੱਛੇ, ਇਸ ਕੇਸ ਪਿੱਛੇ ਕਿਹੜੇ ਕਾਰਨ ਸੀ ਅਤੇ ਰਿਜ਼ਲਟਸ ਕੀ ਆਏ ਨੇ, ਪ੍ਰਭਾਵ ਕੀ ਪਏ ਨੇ। ਖੋਜੀ ਪ੍ਰੈਸ ਰਿਪੋਰਟ ਕਿਹੜੀ ਹੁੰਦੀ ਹੈ? ਜਿਸ ਦੇ ਵਿੱਚ ਰਿਪੋਰਟਰ ਆਪਣੀ ਰਿਪੋਰਟ ਵਿੱਚ ਲੁਕੇ ਹੋਏ ਤੱਤ, ਉਹਨਾਂ ਨੂੰ ਉਜਾਗਰ ਕਰਦਾ, ਖੋਜ ਪੜਤਾਲ ਕਰਦਾ। ਜਿੰਨੇ ਛੁਪੇ ਹੋਏ ਤੱਤ ਸਾਡੇ ਵਰਗੇ ਪਾਠਕਾਂ ਨੂੰ ਨਹੀਂ ਪਤਾ ਹੁੰਦਾ, ਠੀਕ ਹੈ, ਪ੍ਰੈਸ ਰਿਪੋਰਟ ਪੜ੍ਹਨ ਵਾਲਿਆਂ ਨੂੰ, ਉਹ ਸਾਡੇ ਸਾਹਮਣੇ ਲੈ ਕੇ ਆਉਂਦਾ। ਅਨੈਤਿਕ ਜਿਹੜੇ ਕੰਮ ਕਰਦੇ ਨੇ, ਗੈਰ ਕਾਨੂੰਨੀ ਕੰਮ ਕਰਦੇ ਨੇ, ਕਾਲਾ ਬਾਜ਼ਾਰੀ ਕਰਦੇ ਨੇ, ਦੋ ਨੰਬਰ ਦੇ ਕੰਮ ਕਰਦੇ ਨੇ, ਐਵੇਂ ਦੀਆਂ ਕ੍ਰਾਈਮ ਦੀਆਂ, ਠੀਕ ਹੈ, ਸੀਨਸ ਜਿਹੜੇ ਹੋ ਗਏ, ਤਾਂ ਖੋਜੀ ਪ੍ਰੈਸ ਰਿਪੋਰਟ ਜਿਹੜੇ ਨੇ ਡੂੰਘੀਆਂ ਜਿਹੜੀਆਂ ਚੀਜ਼ਾਂ, ਜਿਹੜੀਆਂ ਸਾਨੂੰ ਨਹੀਂ ਪਤਾ ਹੈਗਾ, ਉਹ ਸਾਡੇ ਸਾਹਮਣੇ ਲੈ ਕੇ ਆਇਆ ਜਾਂਦਾ। ਕਾਲੇ ਚਿੱਠੇ, ਭ੍ਰਿਸ਼ਟਾਚਾਰੀ, ਇਹ ਸਭ ਕੁਝ ਸਾਡੇ ਸਾਹਮਣੇ ਆ ਜਾਂਦੀ ਹੈ। ਤਾਂ ਇਸ ਦੇ ਲਈ ਇਹਨਾਂ ਪ੍ਰੈਸ ਰਿਪੋਰਟਾਂ ਦੇ ਵਿੱਚ ਟੈਲੀਫੋਨਿਕ ਗੱਲਬਾਤ ਹੋ ਗਈ, ਸਟਿੰਗ ਆਪਰੇਸ਼ਨ ਹੋ ਗਏ, ਠੀਕ ਹੈ, ਇਹ ਸਭ ਚੀਜ਼ਾਂ ਦੀ ਜਿਹੜੀ ਹੈ ਵਰਤੋਂ ਕੀਤੀ ਜਾਂਦੀ ਹੈ। ਡੂੰਘੀ ਪ੍ਰੈਸ ਰਿਪੋਰਟ ਤੋਂ ਕੀ ਭਾਵ ਹੈ? ਤਾਂ ਡੂੰਘੀ ਪ੍ਰੈਸ ਰਿਪੋਰਟ ਦੇ ਵਿੱਚ ਖੋੜ ਖੋਜ ਪੜਤਾਲ ਵੀ ਸ਼ਾਮਿਲ ਹੁੰਦੀ ਹੈ, ਪੱਤਰਕਾਰ ਵਿਆਖਿਆ ਵੀ ਕਰਦੀ ਹੈ ਕਰਦਾ, ਸਿੱਧੇ ਜੇ ਖਬਰਾਂ ਵੀ ਇਹਦੇ ਵਿੱਚ ਹੁੰਦੀਆਂ ਨੇ। ਮਤਲਬ ਕਹਿਣ ਦਾ ਮਤਲਬ ਸਾਰਾ ਸਭ ਤਰ੍ਹਾਂ ਦੀ ਜਿਹੜੀ ਆਪਾਂ ਉੱਪਰ ਪਿੱਛੇ ਤਿੰਨ ਪੜ੍ਹ ਕੇ ਹਟੇ ਹਾਂ, ਉਹ ਸਾਰਾ ਕੁਝ ਇਹਦੇ ਵਿੱਚ ਹੁੰਦਾ। ਅਤੇ ਇਸ ਦੇ ਵਿੱਚ ਲੋਕਾਂ ਦੇ ਵਿਚਾਰ ਵੀ ਲਏ ਜਾਂਦੇ ਨੇ, ਸਮਾਜਿਕ ਲੀਡਰ ਜਿਹੜੇ ਨੇ, ਮਤਲਬ ਥਿੰਕਰ ਜਿਹੜੇ ਨੇ, ਹੈ ਨਾ, ਜਿਹੜੇ ਸਮਾਜ ਦੇ ਬਾਰੇ, ਇਸ਼ੂਜ਼ ਦੇ ਬਾਰੇ ਦੱਸਦੇ ਨੇ, ਤਾਂ ਉਹਨਾਂ ਦੀ ਵੀ ਜਿਹੜੀ ਹੈਗੀ ਹੈ ਵਿਚਾਰ ਵਟਾਂਦਰਾ, ਡਿਸਕਸ਼ਨਸ ਉਹਨਾਂ ਤੋਂ ਵੀ ਜਿਹੜੀਆਂ ਲਈ ਜਾਂਦੀਆਂ। ਅਤੇ ਇਹਦੇ ਵਿੱਚ ਪੂਰੀ ਡੂੰਘੇ ਡੂੰਘਾਈ ਦੇ ਨਾਲ ਜਿਹੜੀ ਹੈਗੀ ਹੈ ਡੀਪ ਰਿਪੋਰਟ ਜਿਹੜੀ ਹੈ ਪੇਸ਼ ਕੀਤੀ ਜਾਂਦੀ ਹੈ। ਫੋਟੋਆਂ ਦਾ ਯੂਜ਼ ਵੀ, ਡਾਕੂਮੈਂਟਸ ਦਾ ਵੀ ਯੂਜ਼ ਜਿਹੜਾ ਹੈ ਕੀਤਾ ਜਾਂਦਾ। ਪ੍ਰੈਸ ਰਿਪੋਰਟ ਦੇ ਵਿੱਚ ਕਿਹੜੇ ਕਿਹੜੇ ਤੱਥ ਤੱਤ ਮੌਜੂਦ ਹੁੰਦੇ ਨੇ ਅਤੇ ਕਿਵੇਂ ਲਿਖੀ ਜਾਂਦੀ ਹੈ? ਹੁਣ ਦੇਖੋ, ਬਹੁਤ ਹੀ ਨਵੀਂ ਕਿਸਮ ਦੀ ਹੈ, ਕੋਈ ਪੁਰਾਣਾ ਰਿਪੋਰਟ ਤਾਂ ਪੁਰਾਣਾ ਰੂਪ ਤਾਂ ਇਹ ਹੈ ਨਹੀਂ, ਨਵਾਂ ਕਿਸਮ ਦੀ ਇਹ ਵਿਧੀ ਹੈਗੀ ਹੈ ਪ੍ਰੈਸ ਰਿਪੋਰਟ ਖਬਰ ਲਿਖਣ ਲਈ। ਆਮ ਵਾਰਤਕ ਸਾਹਿਤ ਵਾਂਗੂ ਨਹੀਂ ਇਹ ਲਿਖੀ ਜਾਂਦੀ। ਇਹਦਾ ਕੋਈ ਕਹਾਣੀ ਵਾਂਗੂ ਇਹਦਾ ਕੋਈ ਸਿਖਰ ਨਹੀਂ ਹੁੰਦਾ, ਕਹਾਣੀ ਵਾਂਗੂ ਇਸ ਦਾ ਜਿਹੜਾ ਹੈ ਕੋਈ ਸੰਦੇਸ਼ ਨਹੀਂ ਹੁੰਦਾ, ਠੀਕ ਹੈ। ਤਾਂ ਰਿਪੋਰਟ ਲਿਖਣ ਲੱਗੇ ਛੇ ਕੱਕਿਆਂ ਦਾ, ਠੀਕ ਹੈ, ਛੇ ਕੱਕੇ, ਠੀਕ ਹੈ, ਕੌਣ, ਕਿਵੇਂ, ਕਿੱਥੇ, ਕੀ, ਕਦੋਂ, ਠੀਕ ਹੈ, ਕਿਉਂ, ਕਿਵੇਂ ਦਾ ਜਵਾਬ ਦੇਣ ਦਾ ਯਤਨ ਕੀਤਾ ਜਾਂਦਾ, ਛੇ ਕੱਕੇ, ਠੀਕ ਹੈ। ਤਾਂ ਇਸ ਦੇ ਵਿੱਚ ਪੰਜ ਤੱਤ ਸ਼ਾਮਿਲ ਹੁੰਦੇ। ਇੱਕ ਤਾਂ ਇਹਦੀ ਹੈਡਿੰਗ ਹੁੰਦੀ ਹੈ, ਇੱਕ ਡੇਟ ਲਾਈਨ ਯਾਨੀ ਕਿ ਮਿਤੀ ਹੁੰਦੀ ਆ, ਲੀਡ ਯਾਨੀ ਕਿ ਆਰੰਭਿਕ ਪੈਰਾ ਹੁੰਦਾ, ਮੱਧ ਮਿਡਲ ਹੁੰਦਾ ਅਤੇ ਅੰਤਮ ਅੰਕ ਹੁੰਦਾ, ਠੀਕ ਹੈ। ਸੋ ਇਹ ਇੰਪੋਰਟੈਂਟ ਕੁਐਸਚਨ ਹੈ ਕਿ ਪ੍ਰੈਸ ਰਿਪੋਰਟ ਦੇ ਪੰਜ ਤੱਤ ਕਿਹੜੇ ਨੇ, ਪ੍ਰੈਸ ਰਿਪੋਰਟ ਦੀਆਂ ਕਿਸਮਾਂ ਕਿਹੜੀਆਂ ਕਿਹੜੀਆਂ ਨੇ। ਸੋ ਇਹ ਇੰਪੋਰਟੈਂਟ ਕੁਐਸਚਨ ਹੈ। ਪ੍ਰੈਸ ਰਿਪੋਰਟ ਵਿੱਚ ਸੁਰਖੀ, ਠੀਕ ਹੈ, ਯਾਨੀ ਕਿ ਜਿਹੜਾ ਆਪਾਂ ਟਾਈਟਲ ਹੈ, ਠੀਕ ਹੈ, ਸੋ ਇਹਨਾਂ ਨੂੰ ਅੱਗੇ ਆਪਾਂ ਇਲੈਬੋਰੇਟ ਕਰ ਰਹੇ ਹਾਂ ਇਹਨਾਂ ਚੀਜ਼ਾਂ ਨੂੰ, ਪੰਜ ਤੱਤਾਂ ਨੂੰ। ਸੁਰਖੀ ਜਾਂ ਸਿਰਲੇਖ ਕੀ ਹੁੰਦਾ, ਕਿੰਨੀ ਪ੍ਰਕਾਰ ਦਾ ਹੋ ਸਕਦਾ? ਹੁਣ ਦੇਖੋ, ਪ੍ਰੈਸ ਰਿਪੋਰਟ ਦੇ ਵਿੱਚ ਰਿਪੋਰਟ ਦਾ ਪਹਿਲਾ ਅਤੇ ਬਹੁਤ ਹੀ ਮਹੱਤਵਪੂਰਨ ਹਿੱਸਾ ਕੀ ਹੁੰਦਾ? ਹੈਡਿੰਗ, ਠੀਕ ਹੈ, ਟਾਈਟਲ ਜਿਹੜਾ ਉੱਪਰ ਲਿਖਿਆ ਹੁੰਦਾ। ਅਤੇ ਸਭ ਤੋਂ ਜ਼ਿਆਦਾ ਪੜ੍ਹਿਆ ਜਾਣ ਵਾਲਾ, ਸਭ ਤੋਂ ਮਹੱਤਵਪੂਰਨ ਹਿੱਸਾ ਕੀ ਹੈਗਾ ਆਪਣਾ? ਜਿਹੜਾ ਹੈਗਾ ਸੁਰਖੀ ਹੁੰਦੀ ਹੈ, ਠੀਕ ਹੈ, ਅਤੇ ਹੈਡਿੰਗ। ਅਤੇ ਇਹ ਜਿਹੜੀ ਹੈਗੀ ਹੈ ਖਬਰ ਤਾਂ ਸਾਰੀ ਭੂਤਕਾਲ 'ਚ ਹੁੰਦੀ ਹੈ, ਪਰ ਜਿਹੜਾ ਟਾਈਟਲ ਹੁੰਦਾ ਨਾ, ਜਿਹੜੀ ਇਹ ਸੁਰਖੀ ਹੁੰਦੀ ਹੈ, ਇਹ ਹਮੇਸ਼ਾ ਪ੍ਰੈਜ਼ੈਂਟ ਦੇ ਵਿੱਚ ਹੁੰਦੀ ਹੈ, ਠੀਕ ਹੈ। ਇਹ ਖਿੱਚ ਭਰਪੂਰ ਹੁੰਦੀ ਹੈ, ਰੋਚਕ ਹੁੰਦੀ ਹੈ, ਸਰਲ ਹੁੰਦੀ ਹੈ। ਅਤੇ ਆਪਾਂ ਸੁਰਖੀ ਦੇਖ ਕੇ ਹੀ ਆਪਾਂ ਕਹਿੰਦੇ ਸੁਰਖੀਆਂ 'ਚ ਕੀ ਆਇਆ, ਤਾਂ ਸੁਰਖੀ ਦੇਖ ਕੇ ਹੀ ਆਪਾਂ ਖਬਰ ਪੜ੍ਹਦੇ ਹਾਂ, ਤੇ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਜਿਹੜਾ ਹੈ ਰੋਲ ਪਲੇ ਕਰਦੀ ਆ। ਬੈਨਰ ਸਿਰਲੇਖ, ਉਲਟੀ ਤਿਕੋਣ, ਤਿਕੋਣ, ਹੈੱਡ ਸਿਰਲੇਖ, ਵੇਗ ਸਿਰਲੇਖ, ਤਾਂ ਇਹ ਸਾਰੇ ਜਿਹੜੇ ਨੇ ਪ੍ਰੈਸ ਰਿਪੋਰਟ ਸੁਰਖੀਆਂ ਦੇ ਪ੍ਰਕਾਰ ਨੇ। ਪ੍ਰੈਸ ਰਿਪੋਰਟ ਵਿੱਚ ਡੇਟ ਲਾਈਨ ਕੀ ਹੁੰਦਾ? ਡੇਟ ਲਾਈਨ ਯਾਨੀ ਕਿ ਮਿਤੀ। ਹੁਣ ਦੇਖੋ, ਖਬਰ ਕੋਈ ਵੀ ਹੈ, ਖਬਰ ਦੇ ਵਾਪਰਨ ਦਾ ਸਮਾਂ, ਮਿਤੀ ਜਿਹੜੀ ਹੈ ਦੱਸਿਆ ਜਾਂਦਾ, ਕਿਸ ਸਥਾਨ ਨਾਲ ਇਹ ਖਬਰ ਸੰਬੰਧਿਤ ਹੈ, ਤਾਂ ਉਸਨੂੰ ਆਪਾਂ ਕੀ ਕਹਿੰਦੇ ਹਾਂ? ਡੇਟ ਲਾਈਨ, ਠੀਕ ਹੈ। ਕਦੋਂ ਅਤੇ ਕਿੱਥੇ, ਦੋ ਕੱਕਿਆਂ ਦਾ ਪ੍ਰਯੋਗ ਇਹਦੇ 'ਚ ਕੀਤਾ ਜਾਂਦਾ। ਪ੍ਰੈਸ ਰਿਪੋਰਟ 'ਚ ਲੀਡ ਕੀ ਹੁੰਦੀ ਹੈ? ਲੀਡ, ਹੁਣ ਦੇਖੋ, ਸੁਰਖੀਆਂ ਤੋਂ ਬਾਅਦ 'ਚ ਡੇਟ ਲਾਈਨ ਆਉਂਦੀ ਹੈ, ਡੇਟ ਲਾਈਨ ਤੋਂ ਬਾਅਦ 'ਚ ਲੀਡ ਆਉਂਦੀ ਹੈ, ਤੇ ਇਹ ਤੀਜਾ ਅੰਗ ਹੋ ਗਿਆ ਤੇ ਇਹ ਬਹੁਤ ਮਹੱਤਵਪੂਰਨ ਹੁੰਦਾ। ਇਹਦੇ ਵਿੱਚ ਚਾਰ ਕੱਕਿਆਂ ਦਾ ਆਨਸਰ। ਹੁਣ ਪਹਿਲੇ ਦੋ ਕੱਕਿਆਂ ਦਾ ਆਨਸਰ ਕਦੋਂ ਤੇ ਕਿੱਥੇ ਕੀ 'ਚ ਆ ਗਿਆ? ਮਿਤੀ ਲਾਈਨ 'ਚ ਆ ਗਿਆ। ਬਾਕੀ ਦੇ ਚਾਰ ਕੱਕੇ ਕੌਣ, ਕੀ, ਕਿਵੇਂ, ਕਿਉਂ ਦਾ ਜਵਾਬ ਜਿਹੜਾ ਹੈ ਆਪਣੀ ਲੀਡ 'ਚ ਹੁੰਦਾ। ਤੇ ਲੀਡ ਦੇ ਵਿੱਚ ਮੇਨਲੀ ਜ਼ਿਆਦਾਤਰ ਸੁਰਖੀਆਂ ਕਈ ਪੜ੍ਹਦੇ ਨੇ, ਕਈ ਜਿਹੜੇ ਨੇ ਸੁਰਖੀਆਂ ਪੜ੍ਹ ਕੇ ਲੀਡ ਪੜ੍ਹ ਕੇ ਛੱਡ ਦਿੰਦੇ ਨੇ, ਠੀਕ ਹੈ। ਜ਼ਿਆਦਾਤਰ ਲੀਡ ਤੇ ਸੁਰਖੀਆਂ ਹੀ ਪੜ੍ਹੀਆਂ ਜਾਂਦੀਆਂ ਨੇ ਤੇ ਲੀਡ ਜਿਹੜਾ ਹੈ ਬਹੁਤ ਦਿਲਚਸਪੀ ਜਿਹੜੀ ਹੈਗੀ ਹੈ ਇਹਦੇ ਵਿੱਚ ਹੁੰਦੀ ਹੈ ਲੀਡ 'ਚ। ਬਾਕੀ ਪੂਰੀ ਖਬਰ 'ਚ ਕਿਸੇ ਦੀ ਦਿਲਚਸਪੀ ਜਿਹੜੀ ਹੈ ਘੱਟ ਹੀ ਹੁੰਦੀ ਹੈ। ਪੂਰੀ ਖਬਰ ਕੋਈ ਕੋਈ ਪੜ੍ਹਦਾ, ਸਿਰਫ ਸੁਰਖੀ ਅਤੇ ਲੀਡ ਹੀ ਪੜ੍ਹ ਕੇ ਲੋਕ ਜਿਹੜੇ ਨੇ ਛੱਡ ਦਿੱਤੇ ਦਿੰਦੇ ਨੇ। ਲੀਡ ਖਬਰ ਦਾ ਉਹ ਹਿੱਸਾ ਹੁੰਦਾ ਜਿਸ ਦੇ ਵਿੱਚ ਲਿਖਣ ਕਲਾ ਦਾ ਸਭ ਤੋਂ ਜ਼ਿਆਦਾ ਪ੍ਰਗਟਾਵਾ ਹੁੰਦਾ। ਲੀਡ 'ਤੇ ਹੀ ਜ਼ਿਆਦਾ ਜ਼ੋਰ ਦਿੱਤਾ ਜਾਂਦਾ। ਲੀਡ ਸਰਲ ਤੇ ਸਪਸ਼ਟ ਤੇ ਸੰਖੇਪ ਰੂਪ 'ਚ ਹੋਣਾ ਚਾਹੀਦਾ। ਹੁਣ ਲੀਡ ਦੀਆਂ ਕਿਹੜੀਆਂ ਕਿਹੜੀਆਂ ਕਿਸਮਾਂ ਨੇ? ਇੱਕ ਤਾਂ ਸੰਖੇਪ ਲੀਡ ਹੁੰਦੀ ਹੈ, ਟੂਕ ਲੀਡ, ਬੁਲੇਟ ਲੀਡ, ਸਵਾਲੀਆ ਲੀਡ, ਸੀਰੀਅਲ ਯਾਨੀ ਕਿ ਕ੍ਰਮਿਕ ਲੀਡ ਹੋ ਗਿਆ, ਸਾਹਿਤਿਕ ਲੀਡ ਹੋ ਗਿਆ, ਇਤਿਹਾਸਿਕ ਲੀਡ, ਹੈਰਾਨੀਜਨਕ ਲੀਡ, ਆਦੇਸ਼ਾਤਮਕ ਲੀਡ, ਵਰਣਨਾਤਮਕ ਲੀਡ, ਨਾਟਕੀ ਲੀਡ, ਕੈਪਸੂਲ ਲੀਡ, ਸੰਬੋਧਨੀ, ਆਮ ਲੀਡ ਅਤੇ ਤੁਲਨਾਤਮਕ ਲੀਡ। ਤਾਂ ਕੋਈ ਵੀ ਲੀਡ ਜਿਹੜੇ ਨੇ ਚਾਰ ਪੰਜ ਤਰ੍ਹਾਂ ਦੇ ਤੁਸੀਂ ਲਿਖ ਕੇ ਉੱਥੇ ਆ ਸਕਦੇ ਹੋ। ਹੁਣ ਲੀਡ ਤੋਂ ਬਾਅਦ 'ਚ ਮੱਧ ਅਤੇ ਅੰਤਮ ਭਾਗ ਦੇ ਬਾਰੇ ਦੱਸੋ। ਹੁਣ ਦੇਖੋ, ਲੀਡ ਤੋਂ ਬਾਅਦ ਖਬਰ ਨੂੰ ਵਿਸਥਾਰ ਪੂਰਵਕ ਦੱਸਣ ਵਾਲੇ ਹਿੱਸੇ ਨੂੰ, ਨੀਚੇ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਰਿਪੋਰਟ ਦਾ ਮੱਧ ਕਿਹਾ ਜਾਂਦਾ। ਇਸ ਦੇ ਵਿੱਚ ਤੱਥਾਂ ਦਾ ਵਿਸਥਾਰ ਦਿੱਤਾ ਜਾਂਦਾ, ਬਾਕੀ ਜਿਹੜੇ ਤੱਥ ਨੇ ਉਹਨਾਂ ਨੂੰ ਖੋਲ੍ਹ ਕੇ ਪੇਸ਼ ਕੀਤਾ ਜਾਂਦਾ ਅਤੇ ਪ੍ਰੈਸ ਰਿਪੋਰਟ ਦੇ ਅੰਤਿਮ ਭਾਗ ਨੂੰ ਪੂੰਛ ਜਾਂ ਫਿਰ ਟੇਲ ਵੀ ਕਿਹਾ ਜਾਂਦਾ, ਠੀਕ ਹੈ। ਪੂੰਛ ਯਾਨੀ ਕਿ ਟੇਲ ਵੀ ਕਿਹਾ ਜਾਂਦਾ ਅਤੇ ਇੱਥੇ ਹੀ ਜਿਹੜੀ ਹੈ ਖਬਰ ਆਪਣੀ ਸਮਾਪਤ ਕਰ ਦਿੱਤੀ ਜਾਂਦੀ ਹੈ। ਘੱਟ ਮਹੱਤਵਪੂਰਨ ਹੁੰਦੀ ਹੈ ਇਹ, ਠੀਕ ਹੈ, ਕਿਉਂਕਿ ਜ਼ਿਆਦਾਤਰ ਤਾਂ ਆਪਾਂ ਸੁਰਖੀ ਤੇ ਲੀਡ 'ਚ ਹੀ ਦੱਸ ਦਿੰਦੇ ਹਾਂ, ਹੈ ਨਾ, ਤੇ ਇਹ ਘੱਟ ਮਹੱਤਵਪੂਰਨ ਹੁੰਦੀ ਹੈ। ਪ੍ਰੈਸ ਰਿਪੋਰਟ ਲਿਖਣ ਲਈ ਕਿਹੜੀਆਂ ਕਿਹੜੀਆਂ ਸ਼ੈਲੀਆਂ ਵਰਤੀਆਂ ਜਾਂਦੀਆਂ? ਤਾਂ ਹੁਣੇ ਇਹ ਦੱਸ ਕੇ ਹਟੀ ਹਾਂ। ਇੱਕ ਤਾਂ ਉਲਟੀ ਤਿਕੋਣ ਸ਼ੈਲੀ, ਬਹੁਤ ਛੋਟਾ ਪ੍ਰਸ਼ਨ ਉੱਤਰ ਇਹਦੇ 'ਤੇ ਆ ਸਕਦਾ। ਉਲਟੀ ਤਿਕੋਣ ਸ਼ੈਲੀ, ਕਰਮਵਾਰ ਸ਼ੈਲੀ, ਲਮਕਾ ਸ਼ੈਲੀ, ਮਿਸ਼ਰਤ ਸ਼ੈਲੀ, ਫੀਚਰ ਮੁਖੀ ਸ਼ੈਲੀ। ਇੰਪੋਰਟੈਂਟ ਕੁਐਸਚਨ ਹੈ ਇਹ ਵੀ। ਅੱਗੇ ਹੈ ਸਾਹਿਤ ਦੇ ਰੂਪ। ਹੁਣ ਸਧਾਰਨ ਲੇਖ ਅਤੇ ਨਿਬੰਧ 'ਚ ਕੀ ਫਰਕ ਹੁੰਦਾ ਹੈ? ਸਧਾਰਨ ਲੇਖ ਅਤੇ ਨਿਬੰਧ 'ਚ ਫਰਕ ਹੁੰਦਾ ਹੈ। ਸਧਾਰਨ ਲੇਖ ਵਿੱਚ ਵਿਅਕਤੀ ਦਾ ਜਿਹੜਾ ਵੀ ਲਿਖਦਾ ਲੇਖਕ, ਠੀਕ ਹੈ, ਇਹਦਾ ਵਿਅਕਤੀਤਵ ਕਿਤੇ ਕਿਤੇ ਲੁਕਿਆ ਹੁੰਦਾ, ਪਰ ਜਿਹੜਾ ਨਿਬੰਧ ਹੈ, ਨਿਬੰਧ 'ਚ ਲੇਖਕ ਦਾ ਜਿਹੜਾ ਪਰਸਨੈਲਿਟੀ ਹੈ, ਠੀਕ ਹੈ, ਇਨਰ ਪਰਸਨੈਲਿਟੀ, ਵਿਅਕਤੀਤਵ ਜਿਹੜਾ ਹੈ ਉੱਭਰ ਕੇ ਆਉਂਦਾ। ਵਿਅਕਤੀਤਵ ਸਭ ਤੋਂ ਪ੍ਰਧਾਨ ਅਤੇ ਮਹੱਤਵਪੂਰਨ ਗੁਣ ਹੁੰਦਾ ਅਤੇ ਨਿਬੰਧ ਨੂੰ ਸਧਾਰਨ ਲੇਖ ਤੋਂ ਜਿਹੜਾ ਹੈ ਅਸੀਂ ਵੱਖਰਾ ਕਰ ਸਕਦੇ ਹਾਂ।
ਨਿਬੰਧ ਦੇ ਨਿਬੰਧ ਨੂੰ ਸਧਾਰਨ ਲਿਖਤ ਤੋਂ ਵੱਖਰਾ ਕਰਨ ਵਾਲਾ ਦੂਜਾ ਗੁਣ ਨਿਬੰਧ ਵਿਚਲੀ ਰਸਾਤਮਕਤਾ ਹੈ। ਤਾਂ ਨਿਬੰਧ ਦੇ ਵਿੱਚ ਰਸ ਭਰਪੂਰ ਹੁੰਦਾ, ਵਿਅਕਤੀਤਵ ਜਿਹੜਾ ਹੈ ਸਾਹਮਣੇ ਆਉਂਦਾ, ਗੰਭੀਰਤਾ ਜਿਹੜੀ ਹੈ, ਪ੍ਰੌੜਤਾ ਜਿਹੜੀ ਹੈ ਇਹ ਹੁੰਦੀ ਹੈ। ਤਾਂ ਸਾਹਿਤਿਕ ਨਿਬੰਧ ਕੀ ਹੁੰਦਾ? ਗਦ ਸਾਹਿਤ ਦਾ ਉਹ ਰੂਪ ਹੁੰਦਾ, ਠੀਕ ਹੈ। ਸਾਹਿਤਿਕ ਨਿਬੰਧ ਕੀ ਹੁੰਦਾ? ਗਦ ਸਾਹਿਤ ਦਾ ਉਹ ਰੂਪ ਹੈ ਜਿਸ ਦੇ ਵਿੱਚ ਲੇਖਕ ਸੀਮਤ ਆਕਾਰ ਵਿੱਚ ਰਹਿ ਕੇ ਆਪਣੀਆਂ ਭਾਵਨਾਤਮਕ, ਵਿਚਾਰਾਤਮਕ ਪ੍ਰਤੀਕਿਰਿਆਵਾਂ ਨੂੰ ਜਿਹੜਾ ਹੈ ਪ੍ਰਗਟ ਕਰਦਾ, ਠੀਕ ਹੈ। ਹੁਣ ਦੇਖੋ, ਨਿਬੰਧ ਦੇ ਕਿੰਨੇ ਅੰਗ ਹੁੰਦੇ ਨੇ, ਕਿਹੜੇ ਕਿਹੜੇ ਤੱਤ ਹੁੰਦੇ ਨੇ? ਤਾਂ ਨਿਬੰਧ ਦੇ ਜਿਹੜੇ ਅੰਗ ਨੇ ਉਹ ਦੋ ਹੀ ਮੰਨੇ ਜਾਂਦੇ ਨੇ, ਭਾਵ ਪੱਖ, ਕਲਾ ਪੱਖ, ਠੀਕ ਹੈ। ਭਾਵ ਪੱਖ ਤੇ ਕਲਾ ਪੱਖ ਨਿਬੰਧ ਦੇ ਦੋ ਅੰਗ ਨੇ। ਤੇ ਤੱਤ ਕਿਹੜੇ ਨੇ? ਪ੍ਰਸਤਾਵਨਾ, ਵਿਸ਼ੇ ਦੀ ਪੇਸ਼ਕਾਰੀ, ਸਾਰਾਂਸ਼। ਲਲਿਤ ਨਿਬੰਧ ਕੀ ਹੁੰਦਾ ਹੈ? ਇਸ ਦੇ ਵਿੱਚ ਕਿਹੜੇ ਕਿਹੜੇ ਸਾਹਿਤ ਰੂਪਾਂ ਦੇ ਗੁਣ ਸਮਾਏ ਹੁੰਦੇ ਹਨ? ਦੇਖੋ, ਲਲਿਤ ਨਿਬੰਧ ਦੇ ਵਿੱਚ ਆਤਮ ਪ੍ਰਗਟਾਵਾ ਹੁੰਦਾ, ਸੰਸਕ੍ਰਿਤਿਕ ਗੁਣ ਹੁੰਦਾ, ਪਰੰਪਰਾਵਾਂ, ਲੋਕ ਜੀਵਨ ਨਾਲ ਜੁੜੇ ਹੋਏ ਤੱਤ ਅਤੇ ਤਰਕ ਸਮਾਏ ਹੁੰਦੇ ਆ। ਹੁਣ ਲਲਿਤ ਨਿਬੰਧ ਦੇ ਵਿੱਚ ਵਿਅੰਗ ਵੀ ਕੱਸਿਆ ਜਾਂਦਾ, ਠੀਕ ਹੈ, ਥੋੜ੍ਹਾ ਹਿਊਮਰਸ ਵੀ ਹੁੰਦਾ, ਰਸੀਲੇ ਵਾਰਤਾਲਾਪ, ਮਤਲਬ ਕਿ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਕਨਵਰਸੇਸ਼ਨ ਹੁੰਦੀ ਹੈ, ਡਾਇਲੋਗਸ ਹੁੰਦੇ ਆ, ਮਿੱਟੀ ਦੀ ਖੁਸ਼ਬੂ ਹੁੰਦੀ ਹੈ। ਕਵਿਤਾ ਵਰਗੀ ਲਲਿਤ ਨਿਬੰਧ 'ਚ ਖੂਬਸੂਰਤੀ, ਛਬੀਲਾਪਨ, ਸੰਗੀਤ, ਮਿਠਾਸ, ਰਸ ਪਾਇਆ ਜਾਂਦਾ ਹੈ। ਹੋਰ ਵੀ ਬਹੁਤ ਸਾਰੇ ਗੁਣ ਇਹਦੇ ਵਿੱਚ ਸਮਾਏ ਹੁੰਦੇ ਨੇ। ਇਹ ਰਿਐਲਿਟੀ ਨਾਲ ਜਿਹੜਾ ਹੈ ਨੇੜੇ ਹੁੰਦਾ ਹੈ। ਕਹਾਣੀ ਦੀ ਸੰਵੇਦਨਾ ਇਸ 'ਚ ਪਾਈ ਜਾਂਦੀ ਹੈ। ਨਾਟਕੀਅਤਾ ਦਾ ਗੁਣ ਵੀ ਇਸ 'ਚ ਪਾਇਆ ਜਾਂਦਾ ਹੈ। ਨਾਵਲ ਦੀ ਕਲਪਨਾ ਅਤੇ ਮਹਾਕਾਵ ਦੀ ਸ਼ਾਨ ਵੀ ਇਸ 'ਚ ਜਿਹੜੇ ਸਮਾਏ ਹੁੰਦੇ। ਤਾਂ ਲਲਿਤ ਨਿਬੰਧ ਜਿਹੜਾ ਹੈ ਇਹ ਇੰਪੋਰਟੈਂਟ ਹੈ ਬਹੁਤ ਜ਼ਿਆਦਾ। ਲਲਿਤ ਨਿਬੰਧ ਦੇ ਤੱਤ ਉਦੇਸ਼ਮੁਖਤਾ, ਨਿਜਪਰਕਤਾ ਹੁੰਦੀ ਹੈ, ਕਾਵਮਈਪਣ ਹੁੰਦਾ, ਮਤਲਬ ਕਵਿਤਾ ਦੇ ਗੁਣ ਹੁੰਦੇ ਆ। ਸੰਸਕ੍ਰਿਤਿਕ ਛੋਹ ਕਹਾਣੀ ਵਾਂਗੂ ਹੁੰਦੀ ਹੈ, ਹਾਸ ਵਿਅੰਗ ਹੁੰਦਾ, ਪ੍ਰਸਾਦਮਈ, ਮਤਲਬ ਕੋਈ ਨਾ ਕੋਈ ਮੈਸੇਜ ਜ਼ਰੂਰ ਦਿੱਤਾ ਜਾਂਦਾ, ਭਾਵੁਕਤਾਮਈ ਸ਼ੈਲੀ ਹੁੰਦੀ ਹੈ, ਰਸਮਈ ਸ਼ੈਲੀ ਹੁੰਦੀ ਹੈ। ਹੁਣ ਰੇਖਾ ਚਿੱਤਰ ਕੀ ਹੁੰਦਾ, ਕਹਾਣੀ ਤੋਂ ਇਹ ਕਿਵੇਂ ਅਲੱਗ ਹੈ? ਹੁਣ ਦੇਖੋ, ਕਹਾਣੀ ਜਿਹੜੀ ਆਪਾਂ ਇੱਕ ਸਿਟਿੰਗ 'ਚ ਪੜ੍ਹ ਲੈਂਦੇ ਹਾਂ, ਠੀਕ ਹੈ। ਕਹਾਣੀ ਦਾ ਕੋਈ ਨਾ ਕੋਈ ਉਦੇਸ਼ ਬਹੁਤ ਹੁੰਦਾ ਅਤੇ ਕਹਾਣੀ ਜਿਹੜੀ ਹੈਗੀ ਹੈ ਛੋਹ ਦਿਲ ਨੂੰ ਛੂਹਣ ਵਾਲੀ ਹੁੰਦੀ ਹੈ, ਦਿਲਚਸਪੀ ਵਾਲੀ ਹੁੰਦੀ ਹੈ, ਠੀਕ ਹੈ, ਅਤੇ ਨਾਲ ਹੀ ਜਿਹੜੀ ਹੈ ਸਰਲ ਰੋਚਕ ਹੋ ਸਕਦੀ ਹੈ। ਹੁਣ ਰੇਖਾ ਚਿੱਤਰ ਕਿਤੇ ਕਿਤੇ ਬੋਰਿੰਗ ਹੋ ਜਾਂਦਾ। ਤਾਂ ਰੇਖਾ ਚਿੱਤਰ ਲਿਖਣ ਵਾਲਾ ਜਿਹੜਾ ਲੇਖਕ ਹੈ, ਸ਼ਬਦ ਚਿੱਤਰਾਂ ਦੁਆਰਾ ਕਿਸੇ ਵਿਅਕਤੀ, ਘਟਨਾ, ਦ੍ਰਿਸ਼ ਦਾ ਸਜੀਵ ਪੇਸ਼ ਚਿੱਤਰ ਪੇਸ਼ ਕਰਦਾ। ਫੋਰ ਐਗਜ਼ਾਮਪਲ, ਰੇਖਾ ਚਿੱਤਰ 'ਚ ਜੋ ਹੋਇਆ ਐਜ਼ it is ਹੀ ਜਿਹੜਾ ਹੈ ਲਿਖਿਆ ਜਾਂਦਾ। ਲੇਕਿਨ ਕਹਾਣੀ 'ਚ ਆਪਾਂ ਕੀ ਕਰ ਸਕਦੇ ਹਾਂ? ਆਪਾਂ ਇਮੈਜੀਨੇਸ਼ਨ ਵੀ ਜਿਹੜਾ ਹੈ, ਕਲਾਤਮਕਤਾ ਯੂਜ਼ ਕਰ ਸਕਦੇ ਹਾਂ, ਠੀਕ ਹੈ। ਤਾਂ ਰੇਖਾ ਚਿੱਤਰ ਲਿਖਣ ਵਾਲਾ ਪਾਠਕਾਂ ਦੇ ਸਾਹਮਣੇ ਉਹ ਵਿਅਕਤੀ, ਵਾਤਾਵਰਣ, ਪ੍ਰਸੰਗ ਸਾਹਮਣੇ ਲੈ ਕੇ ਆਉਂਦਾ, ਜਿਸ ਨੂੰ ਰੇਖਾ ਚਿੱਤਰ ਕਹਿੰਦੇ ਆ। ਰੇਖਾ ਚਿੱਤਰ ਕਹਾਣੀ ਤੋਂ ਬਹੁਤ ਹੀ ਜ਼ਿਆਦਾ ਫਰਕ ਵਾਲਾ ਹੁੰਦਾ। ਹੁਣ ਕਹਾਣੀ ਤਾਂ ਇੱਕ ਨਿਸ਼ਾਨੇ ਵੱਲ ਤੁਰਦੀ ਹੈ, ਖਾਸ ਮੰਤਵ ਕਰਕੇ ਪੂਰੀ ਹੋ ਜਾਂਦੀ ਹੈ। ਕਹਾਣੀ ਦਾ ਉਦੇਸ਼ ਜ਼ਰੂਰ ਹੁੰਦਾ, ਇੱਕ ਨਿੱਕੀ ਜਿਹੀ ਝਲਕ ਹੁੰਦੀ ਹੈ। ਕੋਈ ਵੀ ਇੰਸੀਡੈਂਟ ਨੂੰ ਲੈ ਕੇ ਉਹਨੂੰ ਕਲਾਤਮਕਤਾ ਤੌਰ ਦੇ ਉੱਤੇ ਉਸ ਦੇ ਵਿੱਚ ਇਮੈਜੀਨੇਸ਼ਨ ਵਾੜ ਕੇ ਜਿਹੜਾ ਹੈਗਾ ਆਪਾਂ ਕਹਾਣੀ ਲਿਖ ਦਿੰਦੇ ਹਾਂ, ਠੀਕ ਹੈ। ਕਈ ਵਾਰ ਸਿਰਫ ਔਰ ਸਿਰਫ ਇਮੈਜੀਨੇਸ਼ਨ ਹੁੰਦੀ ਹੈ ਅਤੇ ਉਹ ਚੀਜ਼ ਹੋਈ ਵੀ ਨਹੀਂ ਹੁੰਦੀ, ਉਹਨੂੰ ਵੀ ਆਪਾਂ ਕਹਾਣੀ ਜਿਹੜੀ ਹੈ ਬਣਾ ਦਿੰਦੇ ਹਾਂ। ਲੇਕਿਨ ਰੇਖਾ ਚਿੱਤਰ 'ਚ ਜੋ ਹੋਇਆ ਐਜ਼ it is ਹੀ ਲਿਖਿਆ ਜਾਂਦਾ ਅਤੇ ਇਹਦੇ ਵਿੱਚ ਜਿਹੜੇ ਹੈ ਇਮੈਜੀਨੇਸ਼ਨ ਰੇਖਾ ਚਿੱਤਰ 'ਚ ਨਹੀਂ ਹੁੰਦੀ, ਕਹਾਣੀ 'ਚ ਹੁੰਦੀ ਹੈ।
ਕਹਾਣੀ 'ਚ ਕਲਪਨਾ ਹੁੰਦੀ ਹੈ, ਲੇਕਿਨ ਰੇਖਾ ਚਿੱਤਰ 'ਚ ਕਲਪਨਾ ਨਹੀਂ ਹੁੰਦੀ। ਹੁਣ ਰੇਖਾ ਚਿੱਤਰ ਬਾਰੇ ਕੁਲਬੀਰ ਸਿੰਘ ਕਾਂਗ ਦੇ ਕੀ ਵਿਚਾਰ ਨੇ? ਤੇ ਇਹ ਕੁਐਸਚਨ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿ ਪੰਜਾਬ ਦੇ ਪੰਜਾਬੀ ਦੇ ਪ੍ਰਮੁੱਖ ਰੇਖਾ ਚਿੱਤਰ ਲਿਖਣ ਵਾਲੇ ਲੇਖਕਾਂ ਦੇ ਨਾਮ, ਬਹੁਤ ਇੰਪੋਰਟੈਂਟ ਇਹ ਕੁਐਸਚਨ ਹੈ। ਤਾਂ ਦੇਖੋ, ਰੇਖਾ ਚਿੱਤਰ ਬਾਰੇ ਕੁਲਬਾ ਕੁਲਬੀਰ ਸਿੰਘ ਕਾਂਗ ਦੇ ਵਿਚਾਰ ਹੈ ਕਿ ਰੇਖਾ ਚਿੱਤਰ ਵਿੱਚ ਸਾਹਿਤ ਦੇ ਤਿੰਨ ਅੰਗ ਨੇ। ਕਹਾਣੀ ਵੀ ਇਸ 'ਚ ਮਿਲ ਜਾਂਦੀ ਹੈ, ਆਲੋਚਨਾ ਵੀ ਅਤੇ ਜੀਵਨੀ ਟਾਈਪ ਵੀ ਮਿਲ ਜਾਂਦੀ ਹੈ। ਤਾਂ ਰੇਖਾ ਚਿੱਤਰ ਇੱਕ ਤਰ੍ਹਾਂ ਜੀਵਨੀ ਜੀਵਨੀ ਜਿਹੜੀ ਜੀਵਨੀ ਆਪਾਂ ਕਿਸੇ ਦੀ ਆਟੋ ਆਪਾਂ ਕਿਸੇ ਦੀ ਸੋਰੀ ਬਾਇਓਗ੍ਰਾਫੀ ਲਿਖ ਰਹੇ ਹਾਂ, ਹੈ ਨਾ, ਤਾਂ ਉਸ ਦੇ ਅਕੋਰਡਿੰਗ ਬਾਇ ਬਾਇਓਗ੍ਰਾਫੀ ਅਗਰ ਅਸੀਂ ਕਿਸੇ ਲਿਖ ਰਹੇ ਹਾਂ ਰੇਖਾ ਚਿੱਤਰ, ਤਾਂ ਉਹ ਜੀਵਨੀ ਲਿਖ ਰਹੇ ਹਾਂ, ਤਾਂ ਉਹਦੇ ਵਿੱਚ ਕੁਝ ਕੁਝ ਗੁਣ ਕਹਾਣੀ ਦਾ, ਆਲੋਚਨਾ ਦਾ ਅਤੇ ਜੀਵਨੀ ਦਾ ਆ ਜਾਂਦਾ, ਕਲਾਮਈ ਸੰਗਮ ਹੋ ਜਾਂਦਾ। ਅਤੇ ਰੇਖਾ ਚਿੱਤਰ ਵਿੱਚ ਇਹ ਤਿੰਨ ਗੁਣ ਹੁੰਦੇ ਨੇ, ਤਾਂ ਕਰਕੇ ਇਸ ਨੂੰ ਤ੍ਰੈਮੁਖੀ ਚੇਤਨਾ ਵੀ ਕਿਹਾ ਜਾਂਦਾ। ਹੁਣ ਰੇਖਾ ਚਿੱਤਰ ਕਈ ਵਰਗਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ: ਸੰਸਮਰਣਾਤਮਕ, ਵਰਣਨਾਤਮਕ, ਵਿਅੰਗਾਤਮਕ ਅਤੇ ਮਨੋਵਿਗਿਆਨਕ। ਪੰਜਾਬੀ ਵਿੱਚ ਰੇਖਾ ਚਿੱਤਰ ਕਿਹਨੇ ਕਿਹਨੇ ਲਿਖਿਆ? ਬਲਵੰਤ ਗਾਰਗੀ ਨੇ ਲਿਖਿਆ, ਕੁਲਬੀਰ ਸਿੰਘ ਕਾਂਗ ਨੇ, ਅੰਮ੍ਰਿਤਾ ਪ੍ਰੀਤਮ ਨੇ ਅਤੇ ਡਾਕਟਰ ਭਗਵੰਤ ਸਿੰਘ ਨੇ, ਠੀਕ ਹੈ। ਤਾਂ ਇਹ ਇੰਪੋਰਟੈਂਟ ਕੁਐਸਚਨ ਹੈ ਕਿ ਕੋਈ ਵੀ ਦੋ ਪੰਜਾਬੀ ਦੇ ਰੇਖਾ ਚਿੱਤਰ ਵਾਲੇ ਲੇਖਕਾਂ ਦੇ ਨਾਮ ਲਿਖੋ, ਤਾਂ ਕੁਲਬੀਰ ਸਿੰਘ ਕਾਂਗ, ਬਲਵੰਤ ਗਾਰਗੀ, ਅੰਮ੍ਰਿਤਾ ਪ੍ਰੀਤਮ, ਭਗਵੰਤ ਸਿੰਘ। ਸੰਸਮਰਨ ਮਤਲਬ ਕਿ ਯਾਦਾਂ, ਠੀਕ ਹੈ। ਸੰਸਮਰਨ ਅਤੇ ਰੇਖਾ ਚਿੱਤਰ 'ਚ ਕੀ ਫਰਕ ਹੈ? ਹੁਣ ਸੰਸਮਰਨ ਜੋ ਵੀ ਇੰਸੀਡੈਂਟ ਆਪਣੇ ਨਾਲ ਹੋਏ ਨੇ, ਆਪਾਂ ਕਿਸੇ ਨਾਲ ਮਿਲੇ ਹਾਂ, ਤਾਂ ਉਹ ਆਪਾਂ ਸੰਸਮਰਨ ਦੇ ਤੌਰ 'ਤੇ ਲਿਖ ਸਕਦੇ ਹਾਂ। ਰੇਖਾ ਚਿੱਤਰ ਕੀ ਹੈ ਕਿ ਆਪਾਂ ਕਿਸੇ ਨੂੰ ਮਿਲੇ ਅਤੇ ਉਸਦੇ ਬਾਰੇ ਡਾਇਰੈਕਟ ਜੋ ਵੀ ਆਪਾਂ ਨੂੰ ਫੀਲ ਹੋਇਆ, ਆਲੋਚਨਾ ਫੀਲ ਹੋਈ ਆਪਾਂ ਨੂੰ ਵੀ ਇਹ ਚੀਜ਼ ਚੰਗੀ ਨਹੀਂ ਲੱਗੀ, ਇਹ ਚੀਜ਼ ਚੰਗੀ ਲੱਗੀ, ਉਹ ਸਾਰਾ ਕੁਛ ਲਿਖਤਾ। ਸੰਸਮਰਨ 'ਚ ਉਹ ਅੱਛੀਆਂ ਅੱਛੀਆਂ ਯਾਦਾਂ ਆਪਾਂ ਲਿਖ ਦਿੰਦੇ ਹਾਂ। ਸੰਸਮਰਨ ਸ਼ਬਦ ਵਿਉਤਪੱਤੀ ਦੀ ਦ੍ਰਿਸ਼ਟੀ ਤੋਂ ਸੰਸਕ੍ਰਿਤ ਸਮ ਧਾਤੂ ਤੋਂ ਬਣਿਆ। ਸੰਸਮਰਨ ਦਾ ਸ਼ਾਬਦਿਕ ਅਰਥ ਹੈ ਸਮਿਅਕ ਸੰਸਮਰਨ, ਮਤਲਬ ਸਮੇਂ ਦੇ ਅਕੋਰਡਿੰਗ ਪੂਰਨ ਤੌਰ 'ਤੇ ਵਿਧੀਵਤ ਅਤੇ ਸਹੀ, ਮਤਲਬ ਸੀਰੀਅਲ ਵਾਈਜ਼ ਆਰਡਰ ਦੇ ਵਿੱਚ ਕਿਸੇ ਵਿਅਕਤੀ, ਘਟਨਾ, ਦ੍ਰਿਸ਼, ਵਸਤੂ ਦਾ ਗੰਭੀਰਤਾ ਨਾਲ ਵਰਣਨ ਕਰਨਾ ਹੀ ਸੰਸਮਰਨ ਹੁੰਦਾ ਹੈ। ਪੰਜਾਬੀ 'ਚ ਇਸ ਨੂੰ ਕੀ ਕਿਹਾ ਜਾਂਦਾ ਹੈ? ਯਾਦਾਂ ਵੀ ਕਿਹਾ ਜਾਂਦਾ ਹੈ। ਸੰਸਮਰਨ ਸਾਹਿਤ ਦਾ ਅਜਿਹਾ ਰੂਪ ਹੈ ਜਿਸ ਦੇ ਵਿੱਚ ਲੇਖਕ ਬੀਤੇ ਸਮੇਂ ਦੀਆਂ ਯਾਦਾਂ ਨਾਲ ਸੰਬੰਧਿਤ ਜਿੰਨੇ ਵੀ ਵਿਅਕਤੀ ਹੈ, ਵਸਤੂਆਂ ਨੇ, ਘਟਨਾਵਾਂ ਦਾ ਸੱਚਾ ਸੁੱਚਾ ਭਾਵੁਕਤਾ ਭਰਿਆ ਬਿਆਨ ਕਰ ਦਿੰਦਾ ਹੈ। ਸੰਸਮਰਨ ਯਾਨੀ ਕਿ ਮੈਮਰੀਜ਼, ਯਾਦਾਂ, ਠੀਕ ਹੈ। ਤਾਂ ਰੇਖਾ ਚਿੱਤਰ ਵਿੱਚ ਅਜਿਹਾ ਕੁਝ ਜ਼ਰੂਰੀ ਨਹੀਂ ਹੁੰਦਾ। ਸੰਸਮਰਨ ਵਿੱਚ ਆਤਮ ਛੋਹ ਅਤੇ ਭਾਵੁਕਤਾ ਜ਼ਿਆਦਾ ਹੁੰਦੀ ਹੈ। ਸੰਸਮਰਨ ਕੇਵਲ ਵਿਅਕਤੀ ਅਤੇ ਘਟਨਾ ਦੇ ਬਾਰੇ ਲਿਖਿਆ ਜਾ ਸਕਦਾ ਹੈ ਜਿਸ ਨਾਲ ਸਾਡਾ ਨਿੱਜੀ ਸੰਬੰਧ ਹੋਵੇ। ਤਾਂ ਰੇਖਾ ਚਿੱਤਰ ਦੇ ਵਿੱਚ ਸਾਡਾ ਉਸ ਵਿਅਕਤੀ ਨਾਲ ਨਿੱਜੀ ਸੰਬੰਧ ਨਹੀਂ ਹੁੰਦਾ। ਸੰਸਮਰਨ ਵਿੱਚ ਸਾਡਾ ਲੇਖਕ ਦੇ ਨਾਲ ਜਿਹੜਾ ਹੈ, ਜਿਹੜਾ ਵੀ ਮਤਲਬ ਜਿਸ ਬਾਰੇ ਅਸੀਂ ਸੰਸਮਰਨ ਲਿਖ ਰਹੇ ਹਾਂ, ਉਹਦੇ ਨਾਲ ਸਾਡਾ ਨਿੱਜੀ ਰਿਸ਼ਤਾ ਹੁੰਦਾ। ਫੋਰ ਐਗਜ਼ਾਮਪਲ, ਫਾਦਰ ਦੇ ਨਾਲ, ਮਦਰ ਦੇ ਨਾਲ ਸੰਬੰਧ, ਠੀਕ ਹੈ, ਤਾਂ ਉਹ ਆਪਾਂ ਸੰਸਮਰਨ ਲਿਖਾਂਗੇ। ਫੋਰ ਐਗਜ਼ਾਮਪਲ, ਆਪਾਂ ਸੁਰਜੀਤ ਸਿੰਘ ਪਾਤਰ ਬਾਰੇ ਲਿਖ ਰਹੇ ਹਾਂ, ਤਾਂ ਉਹਦੇ ਨਾਲ ਆਪਾਂ ਕੀ ਲਿਖਾਂਗੇ? ਰੇਖਾ ਚਿੱਤਰ ਲਿਖਾਂਗੇ, ਸੰਸਮਰਨ ਉਹ ਨਹੀਂ ਹੋਏਗਾ। ਜੇ ਆਪਾਂ ਆਪਣੇ ਪਾਪਾ, ਮੰਮੀ, ਫਾਦਰ, ਮਤਲਬ ਬ੍ਰਦਰ, ਸਿਸਟਰ ਦੇ ਬਾਰੇ ਲਿਖ ਰਹੇ ਹਾਂ ਜਾਂ ਫਿਰ ਆਪਣੇ, ਠੀਕ ਹੈ, ਕੋਈ ਵੀ ਰਿਲੇਟਿਵ ਬਾਰੇ ਲਿਖ ਰਹੇ ਹਾਂ, ਤਾਂ ਉਹ ਸੰਸਮਰਨ ਹੋ ਜਾਏਗਾ, ਜਿਨ੍ਹਾਂ ਨਾਲ ਆਪਾਂ ਯਾਦਾਂ ਬਿਤਾਈਆਂ ਨੇ, ਨਾਨਾ ਨਾਨੀ, ਦਾਦਾ ਦਾਦੀ, ਠੀਕ ਹੈ। ਲੇਕਿਨ ਰੇਖਾ ਚਿੱਤਰ ਕੀ ਹੋਏਗਾ? ਫੋਰ ਐਗਜ਼ਾਮਪਲ, ਸੁਰਜੀਤ ਪਾਤਰ, ਕੁਲਵੀਰ ਸਿੰਘ ਕਾਂਗ ਦੇ ਬਾਰੇ ਲਿਖਤਾ, ਭਾਈ ਵੀਰ ਸਿੰਘ ਬਾਰੇ ਲਿਖਤਾ, ਹੈ ਨਾ।
ਮਹਾਤਮਾ ਗਾਂਧੀ ਬਾਰੇ ਲਿਖਤਾ, ਤਾਂ ਉਹ ਰੇਖਾ ਚਿੱਤਰ ਆਪਾਂ ਲਿਖ ਸਕਦੇ ਹਾਂ, ਠੀਕ ਹੈ। ਸੰਸਮਰਨ ਵਿੱਚ ਲੇਖਕ ਹਲਕੀ ਫੁਲਕੀ, ਸਰਲ, ਸਪਸ਼ਟ ਭਾਸ਼ਾ ਜਿਹੜੀ ਹੈ, ਕਥਾਤਮਕ ਸ਼ੈਲੀ ਵਰਤੋਂ ਹੋ ਸਕਦੀ ਹੈ। ਲੇਕਿਨ ਰੇਖਾ ਚਿੱਤਰ 'ਚ ਕੀ ਹੈ? ਬਿਲਕੁਲ ਗੰਭੀਰਤਾ ਦੇ ਨਾਲ ਲਿਖਿਆ ਜਾਂਦਾ ਰੇਖਾ ਚਿੱਤਰ। ਸਮੂ ਕੁੱਜੇ 'ਚ ਸਮੁੰਦਰ ਬੰਦ ਕਰਨ ਵਾਲੀ, ਗਾਗਰ 'ਚ ਸਾਗਰ ਭਰਨ ਵਾਲੀ ਕਹਾਣੀ ਇਹਦੇ ਵਿੱਚ ਹੁੰਦੀ ਹੈ। ਕਹਾਣੀ ਇਨ ਦਾ ਸੈਂਸ ਵੀ ਮਤਲਬ ਥੋੜ੍ਹੇ ਸ਼ਬਦਾਂ ਦੇ ਵਿੱਚ ਬਹੁਤ ਕੁਝ ਰੇਖਾ ਚਿੱਤਰ 'ਚ ਆਪਾਂ ਕਹਿੰਦੇ ਹਾਂ, ਲੇਕਿਨ ਸੰਸਮਰਨ ਦੇ ਵਿੱਚ ਮਿੱਠੀਆਂ ਮਿੱਠੀਆਂ ਯਾਦਾਂ ਜਿਹੜੀਆਂ ਆਪਾਂ ਲਿਖ ਦਿੰਦੇ ਹਾਂ। ਸੰਸਮਰਨ ਕਿੰਨੀ ਪ੍ਰਕਾਰ ਦਾ ਹੁੰਦਾ? ਇੱਕ ਤਾਂ ਉਹ ਜਿਸ ਵਿੱਚ ਲੇਖਕ ਦੂਜਿਆਂ ਬਾਰੇ ਲਿਖਦਾ ਸੰਸਮਰਨ, ਇੱਕ ਉਹ ਆਪਣੇ ਬਾਰੇ ਲਿਖਦਾ, ਠੀਕ ਹੈ। ਦੂਜਿਆਂ ਬਾਰੇ ਇਨ ਦਾ ਸੈਂਸ ਵੀ ਫਾਦਰ ਬਾਰੇ, ਮਦਰ ਬਾਰੇ ਜਾਂ ਕਿਸੇ ਹੋਰ ਬਾਰੇ ਲਿਖਤਾ, ਹੈ ਨਾ, ਫਰੈਂਡ ਦੇ ਬਾਰੇ ਲਿਖਤਾ, ਅਤੇ ਇੱਕ ਆਪਣੇ ਬਾਰੇ, ਠੀਕ ਹੈ। ਤਾਂ ਕਹਿਣ ਦਾ ਮਤਲਬ ਦੋ ਪ੍ਰਕਾਰ ਦਾ ਹੁੰਦਾ ਹੈ, ਜਿਸ 'ਚ ਇੱਕ ਦੇ ਵਿੱਚ ਲੇਖਕ ਦੂਜਿਆਂ ਬਾਰੇ ਲਿਖਦਾ, ਦੂਜੇ ਦੇ ਵਿੱਚ ਦੂਜਾ ਰੂਪ ਹੈ ਜਿਹਦੇ ਵਿੱਚ ਉਹ ਆਪਣੇ ਬਾਰੇ ਲਿਖਦਾ। ਸੰਸਮਰਨ ਦੇ ਤੱਤ ਅਤੇ ਸ਼ੈਲੀ। ਹੁਣ ਦੇਖੋ, ਸੰਸਮਰਨ ਦੇ ਤੱਤ ਕੀ ਹੁੰਦੇ ਨੇ? ਇੱਕ ਤਾਂ ਵਿਅਕਤੀ ਪਰਖ ਹੁੰਦਾ, ਘਟਨਾ ਨਾਲ ਬਿਲਕੁਲ ਨਜ਼ਦੀਕੀ ਸੰਬੰਧ ਹੁੰਦਾ ਸੰਸਮਰਨ। ਜਿਵੇਂ ਫਾਦਰ ਦੇ ਨਾਲ ਆਪਾਂ ਕੋਈ ਵੀ ਸਪੈਂਡ, ਬਹੁਤ ਕੁਆਲਿਟੀ ਟਾਈਮ ਸਪੈਂਡ ਕੀਤਾ, ਆਪਾਂ ਉਹ ਯਾਦਾਂ ਲਿਖਤੀਆਂ, ਉਹ ਸੰਸਮਰਨ ਬਣ ਗਿਆ। ਤਾਂ ਨਜ਼ਦੀਕੀ ਘਟਨਾ ਦੇ ਨਾਲ ਆਪਣਾ ਜਿਹੜਾ ਹੈ ਸੰਬੰਧ ਹੁੰਦਾ। ਪ੍ਰਮਾਣਿਕਤਾ ਮਤਲਬ ਵੈਰੀਫਿਕੇਸ਼ਨ ਹੁੰਦੀ ਹੈ ਕਿ ਇਹ ਚੀਜ਼ ਹੋਈ ਹੈ। ਚਿੱਤਰਾਤਮਕਤਾ ਮਤਲਬ ਪਿਕਚਰਾਈਜੇਸ਼ਨ ਇਸ 'ਚ ਹੁੰਦੀ ਹੈ। ਕਥਾਤਮਕਤਾ ਅਤੇ ਉਦਾਸੀਨਤਾ ਵੀ ਹੁੰਦੀ ਹੈ, ਕਿਉਂਕਿ ਆਪਾਂ ਪੁਰਾਣੀਆਂ ਮੈਮਰੀਆਂ ਯੂਜ਼ ਕਰ ਰਹੇ ਤਾਂ it means ਥੋੜ੍ਹਾ ਥੋੜ੍ਹਾ ਆਪਾਂ ਜਿਹੜਾ ਹੈ ਉਦਾਸ ਵੀ ਰਹਿੰਦੇ ਹਾਂ, ਤਾਂ ਉਦਾਸੀਨਤਾ ਇਸ 'ਚ ਪਾਈ ਜਾਂਦੀ ਹੈ। ਇਸਦੀ ਸ਼ੈਲੀ ਕਥਾਤਮਕ, ਵਰਣਨ ਭਰਪੂਰ, ਵਿਸਥਾਰ ਪੂਰਵਕ, ਰੋਚਕ ਅਤੇ ਪ੍ਰਸਾਦ ਗੁਣ ਵਾਲੀ ਹੁੰਦੀ ਹੈ। ਤਾਂ ਮਤਲਬ ਕੋਈ ਨਾ ਕੋਈ ਮੈਸੇਜ ਜਿਹੜਾ ਹੈ ਆਪਾਂ ਨੂੰ ਜ਼ਰੂਰ ਹੀ ਦਿੱਤਾ ਜਾਂਦਾ। ਪੰਜਾਬੀ ਦੇ ਸੰਸਮਰਨ ਲੇਖਕ, ਬਹੁਤ ਇੰਪੋਰਟੈਂਟ ਇਹ ਵੀ ਕੁਐਸਚਨ ਆਉਂਦਾ ਕਿ ਕੋਈ ਵੀ ਦੋ ਜਾਂ ਤਿੰਨ ਸੰਸਮਰਨ ਲੇਖਕਾਂ ਦੇ ਨਾਮ ਦੱਸੋ ਪੰਜਾਬੀ ਦੇ। ਤਾਂ ਗੁਰਮੁਖ ਸਿੰਘ ਪ੍ਰੀਤ ਲੜੀ ਹੈ ਆਪਣੇ ਪੰਜਾਬੀ ਦੇ, ਇਹਨਾਂ ਨੇ ਲਿਖਿਆ ਮੇਰੀਆਂ ਅਭੁੱਲ ਯਾਦਾਂ, ਦੁਨੀਆ ਇੱਕ ਮਹਿਲ ਹੈ। ਗੁਰਮੁਖ ਸਿੰਘ ਮੁਸਾਫਿਰ, ਵੇਖਿਆ ਸੁਣਿਆ ਗਾਂਧੀ। ਬਲਰਾਜ ਸਾਹਨੀ, ਯਾਦਾਂ ਦੀ ਕੰਨੀ। ਕੁਲਬੀਰ ਸਿੰਘ ਕਾਂਗ, ਯਾਦਾਂ ਦੇ ਪੰਛੀ। ਕਰਤਾਰ ਸਿੰਘ ਸੂਰੀ, ਅਮਿਟ ਯਾਦਾਂ। ਤੇ ਇਹ ਇੰਪੋਰਟੈਂਟ ਕੁਐਸਚਨ ਹੈ ਬਹੁਤ ਜ਼ਿਆਦਾ। ਡਾਇਰੀ ਤੋਂ ਕੀ ਭਾਵ ਹੈ? ਡਾਇਰੀ ਕਿਵੇਂ ਉਤਪਤੀ ਇਸਦੀ ਹੋਈ ਹੈ? ਡਾਇਰੀ ਕਿੰਨੀ ਕਿਸਮ ਦੀ ਹੁੰਦੀ ਹੈ? ਹੁਣ ਦੇਖੋ, ਡਾਇਰੀ ਦਾ ਮਤਲਬ ਕੀ ਹੁੰਦਾ ਹੈ ਕਿ ਕੋਈ ਵੀ ਚੀਜ਼ ਆਪਾਂ ਕਿਸੇ ਵੀ ਤਾਰੀਖ ਦੇ ਅਕੋਰਡਿੰਗ, ਈਸਵੀ ਸੰਮਤ ਦੇ ਅਕੋਰਡਿੰਗ ਘਟਨਾਵਾਂ ਨੂੰ ਸ਼ਬਦਾਂ ਦੇ ਰੂਪ 'ਚ ਲਿਖਦੇ ਹਾਂ, ਲੜੀ ਦੇ ਰੂਪ 'ਚ ਲਿਖਦੇ ਹਾਂ। ਫੋਰ ਐਗਜ਼ਾਮਪਲ, ਇੱਕੀ ਮਈ ਨੂੰ ਆਹ ਚੀਜ਼ ਹੋਈ, ਠੀਕ ਹੈ, ਬਾਈ ਮਈ ਨੂੰ ਆਹ ਚੀਜ਼ ਹੋਈ, ਤੇਈ ਮਈ ਨੂੰ ਆਹ ਚੀਜ਼ ਹੋਈ। ਤਾਂ ਇਹਦੇ ਵਿੱਚ ਜਿਵੇਂ ਜਿਵੇਂ ਘਟਨਾਵਾਂ ਵਾਪਰੀਆਂ, ਜਿਵੇਂ ਜਿਵੇਂ ਜਿਸ ਜਿਸ ਡੇਟ ਨੂੰ, ਜਿਸ ਟਾਈਮਿੰਗ ਨੂੰ ਵਾਪਰੀਆਂ, ਉਹਦੇ ਅਕੋਰਡਿੰਗ ਆਪਾਂ ਡਾਇਰੀ ਲਿਖਦੇ ਹਾਂ, ਠੀਕ ਹੈ। ਇਸ ਵਿੱਚ ਜੀਵਨ ਸਮੇਂ ਦੇ ਵਿੱਚ ਜੋ ਵੇਖਿਆ, ਸੁਣਿਆ, ਸੋਚਿਆ, ਸਮਝਿਆ ਗਿਆ, ਜੋ ਵੀ ਕੁਛ ਹੈ, ਤਾਂ ਉਸਨੂੰ ਲਿਖਣ ਦਾ ਜਾਮਾ, ਯਾਨੀ ਕਿ ਲਿਖਣ ਦੇ ਕੱਪੜੇ ਪਹਿਨਾਏ ਜਾਂਦੇ ਨੇ, ਲਿਖਿਆ ਜਾਂਦਾ ਵੀ ਅੱਜ ਇਹ ਹੋਇਆ ਇੰਨੇ ਟਾਈਮ 'ਤੇ, ਕੱਲ੍ਹ ਵੀ ਕੱਲ੍ਹ ਇਹ ਹੋਇਆ ਸੀ, ਅੱਜ ਇਹ ਹੋਇਆ, ਹੈ ਨਾ, ਇੰਨੀ ਫਲਾਣੀ ਡੇਟ ਨੂੰ ਅੱਜ ਇਹ ਹੋਇਆ। ਤਾਂ ਪੰਜਾਬੀ ਵਿੱਚ ਡਾਇਰੀ ਨੂੰ ਉਰਦੂ ਸ਼ਬਦ ਦਾ ਰੋਜ਼ਨਾਮਚਾ ਸ਼ਬਦ ਵੀ ਇਹਦੇ ਲਈ ਵਰਤਿਆ ਜਾਂਦਾ। ਵੈਸੇ ਰੋਜ਼ਨਾਮਚਾ ਕੌਣ ਲਿਖਦਾ ਹੁੰਦਾ ਸੀ? ਰਾਜੇ ਮਹਾਰਾਜੇ, ਠੀਕ ਹੈ। ਫਿਰ ਸਾਡੇ ਘਰਾਂ ਦੇ ਵਿੱਚ ਵੀ ਪੁਰਾਣੇ ਲੋਕ ਬਹੀਆਂ ਲਗਾਉਂਦੇ ਹੁੰਦੇ ਸੀਗੇ, ਡੇਲੀ ਦਾ ਕਿੰਨੀਆਂ ਮਤਲਬ ਆਮਦਨ ਕਿੱਥੇ, ਬਜਟ ਕਿੱਥੇ, ਕਿੰਨੇ ਦੁੱਧ ਦੇ ਖਰਚਾ, ਕਿੰਨਾ ਸਬਜ਼ੀਆਂ ਦਾ ਖਰਚਾ, ਇਹ ਸਾਰਾ ਕੁਝ। ਤਾਂ ਹੌਲੀ ਹੌਲੀ ਜਿਹੜਾ ਹੈ ਇਹ ਟਾਈਮ ਪੀਰੀਅਡ ਦੇ ਅਕੋਰਡਿੰਗ ਲਿਖਿਆ ਜਾਂਦਾ ਸੀਗਾ, ਹੌਲੀ ਹੌਲੀ ਇਹ ਡਾਇਰੀ ਦਾ ਰੂਪ ਦੇ ਵਿੱਚ ਕਿਹਾ ਜਾਣ ਲੱਗਿਆ। ਹੁਣ ਡਾਇਰੀ ਚਾਰ ਪ੍ਰਕਾਰ ਦੀ ਹੁੰਦੀ ਹੈ ਬੇਸਿਕਲੀ। ਵਿਅਕਤੀਗਤ ਡਾਇਰੀ ਹੁੰਦੀ ਹੈ, ਜਿਹੜੀ ਕਿ ਅਸੀਂ ਆਪਣੇ, ਠੀਕ ਹੈ, ਵਿਅਕਤੀਗਤ ਰੂਪ ਦੇ ਵਿੱਚ ਯੂਜ਼ ਕਰਦੇ ਹਾਂ। ਯਥਾਰਥਕ, ਬਿਲਕੁਲ ਸੱਚਾਈ ਵਾਲੀ ਡਾਇਰੀ ਹੁੰਦੀ ਹੈ। ਕਾਲਪਨਿਕ, ਥੋੜ੍ਹੀ ਜਿਸ 'ਚ ਕਲਪਨਾ ਹੀ ਕਲਪਨਾ ਹੁੰਦੀ ਹੈ। ਸਾਹਿਤਿਕ, ਜਿਹਦੇ ਵਿੱਚ ਕੋਈ ਨਾ ਕੋਈ ਸਾਹਿਤਿਕ ਰੂਪ ਦੇਣ ਵਾਲਾ ਜਿਹੜਾ ਹੈ ਕੰਟੈਂਟ ਲਿਖਿਆ ਹੁੰਦਾ। ਵਿਅਕਤੀਗਤ ਡਾਇਰੀ ਕੀ ਹੁੰਦੀ ਹੈ? ਹੁਣ ਦੇਖੋ, ਵਿਅਕਤੀਗਤ ਡਾਇਰੀ ਉਹ ਜਿਹਦੇ ਵਿੱਚ ਕੋਈ ਖਾਸ ਵਿਅਕਤੀ ਵਿਸ਼ੇਸ਼ ਨਾਲ ਸੰਬੰਧਿਤ ਹੁੰਦੀ ਹੈ, ਆਪਣੀਆਂ ਨਿੱਜੀ ਜੀਵਨ ਦੀਆਂ ਘਟਨਾਵਾਂ, ਕੋਈ ਵੀ ਰੋਚਕ ਪ੍ਰਸੰਗ, ਠੀਕ ਹੈ, ਵੀ ਮੇਰੇ ਫਲਾਣੇ ਬਰਥਡੇ 'ਤੇ, ਏਟੀਨਥ ਬਰਥਡੇ 'ਤੇ ਇਹ ਕੁਛ ਹੋਇਆ ਸੀਗਾ, ਠੀਕ ਹੈ, ਉਹ ਸੰਬੰਧਿਤ ਡਾਇਰੀ ਹੋ ਗਈ। ਇੱਛਾਵਾਂ, ਸਫਲਤਾਵਾਂ, ਵੀ ਮੈਂ ਅੱਜ ਮਤਲਬ ਕਿ ਇਹ ਮੇਰਾ ਜਿਹੜਾ ਸਕਸੈਸ ਹੈ, ਇਹ ਮੇਰਾ ਫੇਲੀਅਰ ਰਿਹਾ। ਵਿਚਾਰਧਾਰਾਵਾਂ ਹੋ ਗਈਆਂ, ਖੁਸ਼ੀਆਂ, ਗਮੀਆਂ, ਹੈ ਨਾ। ਤਾਂ ਲੇਖਕ ਡਾਇਰੀ ਨੂੰ ਇੱਕ ਮਨੁੱਖ ਸਮਝ ਕੇ ਗੱਲਾਂ ਕਰਦਾ, ਠੀਕ ਹੈ, ਅਤੇ ਜੋ ਗੱਲਾਂ ਉਹ ਦੁਨੀਆ ਨਾਲ ਨਹੀਂ ਕਰ ਸਕਦਾ, ਜੋ ਦੁਨੀਆ ਦੇ ਸਮਝ 'ਚ ਨਹੀਂ ਆਉਂਦੀਆਂ, ਉਹ ਡਾਇਰੀ ਨਾਲ ਕਰਦਾ। ਡਾਇਰੀ ਉਸਦੇ ਦੋਸਤ ਵਾਂਗੂ ਜਿਹੜੀ ਹੈ ਹੁੰਦੀ ਹੈ ਉਸਦੇ ਲਈ, ਜਿਹੜੀਆਂ ਉਹਦੀਆਂ ਗੱਲਾਂ ਚੁੱਪਚਾਪ ਸੁਣਦੀ ਹੈ, ਅਤੇ ਡਾਇਰੀ ਲਿਖ ਕੇ ਮਨੁੱਖ ਨੂੰ ਸੰਤੁਸ਼ਟੀ ਮਿਲਦੀ ਹੈ, ਤਣਾਅ ਤੋਂ ਮੁਕਤ ਹੋ ਜਾਂਦਾ ਹੈ, ਟੈਨਸ਼ਨ ਜਿਹੜੀ ਹੈ ਮੁਕਤ ਹੋ ਜਾਂਦਾ, ਅਤੇ ਨਾਲ ਹੀ ਇਹ ਗੁਪਤ ਰੂਪ ਦੇ ਵਿੱਚ ਲੁਕੋ ਕੇ ਲਿਖੀ ਜਾਂਦੀ ਹੈ। ਬਹੁਤ ਸਾਰੇ ਬੱਚੇ ਜਿਹੜੇ ਡਾਇਰੀ ਲਿਖਦੇ ਆ, ਉਹਨਾਂ ਨੂੰ ਇਹ ਚੀਜ਼ ਪਤਾ ਹੋਊਗੀ। ਯਥਾਰਥਕ ਡਾਇਰੀ, ਕਾਲਪਨਿਕ ਡਾਇਰੀ ਕੀ ਹੁੰਦੀ ਹੈ? ਦੇਖੋ, ਯਥਾਰਥਕਤਾ ਹੋਊਗੀ ਜਿਸ 'ਚ ਸੱਚ ਲਿਖਿਆ ਗਿਆ, ਹਕੀਕਤ ਲਿਖੀ ਗਈ ਹੈ, ਅਸਲੀ ਚੀਜ਼, ਰੋਮਾਂਟਿਕ ਪਲ, ਯਾਤਰਾਵਾਂ ਦਾ ਵਰਣਨ ਹੈ। ਕਾਲਪਨਿਕ, ਜਿਹਦੇ ਵਿੱਚ ਯਥਾਰਥਤਾ ਘੱਟ ਹੁੰਦਾ, ਲੇਕਿਨ ਜਿਹੜਾ ਹੈ ਕਲਪਨਾ ਜਿਹੜੀ ਹੈ ਜ਼ਿਆਦਾ ਹੁੰਦੀ ਹੈ, ਅਤੇ ਨਾਲ ਹੀ ਭਵਿੱਖ ਦੀਆਂ ਸੋਚਾਂ, ਕਲਪਨਾ ਯਾਨੀ ਕਿ ਭਵਿੱਖ ਦੀਆਂ ਸੋਚਾਂ ਜਿਹੜੀਆਂ ਨੇ ਇਸ 'ਚ ਜ਼ਿਆਦਾ ਹੁੰਦੀਆਂ, ਵੀ ਫਿਊਚਰ 'ਚ, ਡਰੀਮਸ 'ਚ ਜਿਹੜਾ ਹੈ ਮੈਂ ਆਹ ਕੀਤਾ ਅਤੇ ਫਿਊਚਰ 'ਚ ਮੈਂ ਆਹ ਕਰਨਾ ਚਾਹੁੰਦਾ, ਤਾਂ ਮੇਨਲੀ ਇਹ ਫਿਊਚਰ ਨਾਲ ਰਿਲੇਟਡ ਹੁੰਦੀ ਹੈ ਕਾਲਪਨਿਕ ਡਾਇਰੀ। ਸਾਹਿਤਿਕ ਡਾਇਰੀ ਜਿਹੜੀ ਹੁੰਦੀ ਹੈ, ਇਹ ਲੇਖਕ ਆਪਣੀਆਂ ਰਚਨਾਵਾਂ ਡਾਇਰੀ ਸ਼ੈਲੀ ਦੇ, ਫੋਰ ਐਗਜ਼ਾਮਪਲ ਜਿਸ ਨੂੰ ਕਵਿਤਾ ਲਿਖਣ ਦਾ ਸ਼ੌਂਕ ਆ, ਠੀਕ ਹੈ, ਜਿਸ ਨੂੰ ਕੁਝ ਲਿਖਣ ਦਾ ਸ਼ੌਂਕ ਹੈ, ਤਾਂ ਉਹ ਆਪਣੀ ਡਾਇਰੀ 'ਚ ਨੋਟ ਡਾਊਨ ਕਰਦਾ ਰਹਿੰਦਾ, ਠੀਕ ਹੈ, ਅਤੇ ਮਤਲਬ ਉਹ ਕਿਸੇ ਨੂੰ ਨਹੀਂ ਦੱਸਦਾ, ਠੀਕ ਹੈ। ਅਤੇ ਇਹ ਜਿਹੜੀਆਂ ਡਾਇਰੀ ਹੁੰਦੀਆਂ, ਸਾਹਿਤਿਕ ਡਾਇਰੀਆਂ, ਇਹਦੇ ਵਿੱਚ ਉਹ ਆਪਣੀ ਰਚਨਾ ਸ਼ੈਲੀ, ਕਲਪਨਾ, ਕਵਿਤਾਵਾਂ, ਵੱਖ ਵੱਖ ਚੀਜ਼ਾਂ ਦਾ ਮਿਸ਼ਰਣ ਜਿਹੜਾ ਹੈ ਲਿਖਦਾ ਵਿਦ ਡੇਟ, ਠੀਕ ਹੈ। ਤਾਂ ਡਾਇਰੀ ਦੇ ਵਿੱਚ ਡੇਟ ਇੰਪੋਰਟੈਂਟ ਹੁੰਦੀ ਹੈ, ਪਲੇਸ ਵੀ ਕਈ ਵਾਰ ਲਿਖ ਲਿਆ ਜਾਂਦਾ। ਡਾਇਰੀ ਵਿੱਚ ਕਿਹੜੇ ਕਿਹੜੇ ਤੱਤ ਹੁੰਦੇ ਨੇ? ਇੱਕ ਤਾਂ ਮੌਲਿਕਤਾ ਹੁੰਦੀ ਹੈ, ਬਿਲਕੁਲ ਅਸਲੀਅਤ ਹੁੰਦੀ ਹੈ, ਨਿੱਜਤਾ ਹੁੰਦੀ ਹੈ, ਬਹੁਤ ਪਿਆਰ ਹੁੰਦਾ ਆਪਾਂ ਨੂੰ ਆਪਣੀ ਡਾਇਰੀ ਨਾਲ, ਭਾਵੁਕਤਾ, ਬਹੁਤ ਇਮੋਸ਼ਨ ਇਮੋਸ਼ਨਲ ਤੌਰ 'ਤੇ ਆਪਾਂ ਡਾਇਰੀ ਨਾਲ ਜੁੜੇ ਹੁੰਦੇ ਹਾਂ। ਭਾਸ਼ਾ ਸ਼ੈਲੀ ਬਹੁਤ ਸਰਲ ਜਿਹੜੀ ਹੈ ਹੁੰਦੀ ਹੈ। ਫੋਰ ਐਗਜ਼ਾਮਪਲ ਆਪਾਂ ਪੰਜਾਬੀ 'ਚ ਕੰਫਰਟੇਬਲ ਹਾਂ, ਪੰਜਾਬੀ 'ਚ ਲਿਖਦੇ ਹਾਂ, ਠੀਕ ਹੈ। ਤਕਰੀਬਨ ਮਾਤਰ ਭਾਸ਼ਾ ਦਾ ਯੂਜ਼ ਕੀਤਾ ਜਾਂਦਾ ਡਾਇਰੀ ਦੇ ਵਿੱਚ। ਪੰਜਾਬੀ ਵਿੱਚ ਹੁਣ ਦੇਖੋ, ਇਹ ਇੰਪੋਰਟੈਂਟ ਕੁਐਸਚਨ ਹੈ ਕਿ ਪੰਜ ਪੰਜਾਬੀ 'ਚ ਲਿਖੀ ਹੋਈ ਡਾਇਰੀ ਸਾਹਿਤ ਦੇ ਬਾਰੇ ਦੱਸੋ। ਤਾਂ ਬਹੁਤ ਸਾਰੇ ਰਾਈਟਰਾਂ ਨੇ ਡਾਇਰੀ ਲਿਖੀ ਹੈ, ਪਰ ਇੰਨੀ ਜ਼ਿਆਦਾ ਪੰਜਾਬੀ 'ਚ ਆਪਣੀ ਡਾਇਰੀ ਵਿਕਸਿਤ ਨਹੀਂ ਹੋਈ। ਪਰ ਫਿਰ ਵੀ ਮੋਹਨ ਸਿੰਘ ਵੈਦ, ਬਲਵੰਤ ਸਾ ਬਲਰਾਜ ਸਾਹਨੀ ਹੋ ਗਏ, ਕੇਸਰ ਸਿੰਘ ਹੋ ਗਏ, ਹੈ ਨਾ, ਅਤੇ ਇਹਨਾਂ ਨੇ ਡਾਇਰੀ ਲਿਖੀ ਹੈ। ਤਾਂ ਮਾਲਵਿੰਦਰ ਸਿੰਘ ਵੜੈਚ, ਇਹਨਾਂ ਨੇ ਲਿਖੀ ਹੈ ਡਾਇਰੀ ਬਾਬਾ ਹਰੀ ਸਿੰਘ ਉਸਮਾਨ। ਬਲਰਾਜ ਸਾਹਨੀ ਨੇ ਲਿਖੀ ਹੈ ਮੇਰੀ ਗੈਰ ਜਜ਼ਬਾਤੀ ਡਾਇਰੀ। ਪਾਸ਼ ਨੇ ਲਿਖਿਆ ਆਪਣੇ ਨਾਲ ਗੱਲਾਂ, ਬਹੁਤ ਇੰਪੋਰਟੈਂਟ ਹੈ ਬਲਰਾਜ ਸਾਹਨੀ ਅਤੇ ਪਾਸ਼ ਦੀ। ਸ਼ਹੀਦ ਭਗਤ ਸਿੰਘ ਨੇ ਲਿਖੀ ਹੈ ਜੇਲ੍ਹ ਡਾਇਰੀ। ਤਾਂ ਇਹ ਬਹੁਤ ਹੀ ਇੰਪੋਰਟੈਂਟ ਡਾਇਰੀਜ਼ ਨੇ, ਪੰਜਾਬੀ ਦੇ ਵਿੱਚ ਆਪਣੀਆਂ ਮਿਲਦੀਆਂ ਨੇ। ਹੋਪ ਤੁਹਾਨੂੰ ਵੀਡੀਓ ਚੰਗਾ ਲੱਗਿਆ ਹੋਵੇਗਾ। ਮਿਲਦੇ ਹਾਂ ਆਪਾਂ ਨਵੇਂ ਵੀਡੀਓ ਦੇ ਨਾਲ।